ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਪਹੁੰਚਿਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦਲੇਰ ਸਿੰਘ ਭਲਵਾਨ ਦੇ ਕੋਲ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਜਾਣਦੇ ਹੋ, ਬਾਈ ਦਾ ਪਸ਼ੂ ਤੇ ਵਪਾਰ ਦਾ ਕੰਮ ਹੈ। ਇਸ ਕਿੱਲੇ ਤੋਂ ਤੁਹਾਨੂੰ ਰੋਜ਼ਾਨਾ ਹੀ ਰੂਟੀਨ ਦੇ ਵਿੱਚ ਪਸ਼ੂ ਦਿਖਾਈਦੇ ਆ। ਜਾਂ ਗੱਲ ਮੋਹਰਾ ਦੀ ਮੱਝਾਂ ਦੀ ਕਰ ਲਈਏ, ਜਾਂ ਨੀਲੀ ਰਾਵੀ, ਜਾਂ ਸੱਜਣੋਂ ਗਾਵਾਂ ਦੀ ਕਰ ਲਈਏ, ਨਗੀਨੇ ਬਹੁਤ ਚੰਗੇ ਤੇ ਟੌਪ ਦੇ ਆਉਂਦੇ ਆ। ਅੱਜ ਵੀ ਇੱਕ ਦੂਜਾ ਸੂਆ ਝੋਟੀ ਤਾਜ਼ੀ ਸੂਈ ਸਵਾਈ, ਮਗਰ ਕੱਟਾ, ਚੰਗੇ ਦੁੱਧ ਤੇ ਚੱਲਣ ਡਈ ਆ ਸੱਜਣੋ। ਇਸ ਝੋਟੀ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰ ਦਿਆਂਗੇ ਸਾਂਝੀ। ਉਸ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਲਦ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਰੀਏ। ਆਓ ਇਸ ਝੋਟੀ ਦੀ ਲੈ ਕੇ ਡਿਟੇਲ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਤੇ ਪੁੱਛਦੇ ਹਾਂ ਕੀ ਸਮਾਂ ਜਾ ਰਿਹਾ ਜੀ ਇਹਦਾ। ਹਾਂਜੀ ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਕਿਰਪਾ ਮਾਲਕ ਦੀ।
ਹਾਂਜੀ, ਅੱਜ ਇੱਕ ਨਗੀਨਾ ਜੀ।
ਹਾਂਜੀ, ਇਹ ਦੂਜੇ ਸੂਏ ਕੱਟੀ ਸੂਈ, ਇਹ ਛੇ ਦੰਦ ਜੀ।
ਉਹ ਸੱਜਣੋ, ਮੂੰਹੋਂ ਛੇ ਦੰਦ, ਦੂਜਾ ਸੂਆ, ਕਿੰਨਾ ਦੁੱਧ ਤਿਆਰ ਹੈ ਜੀ?
13 ਲੀਟਰ ਦੁੱਧ ਤਿਆਰ ਜੇ, ਭਾਵੇਂ ਕੋਈ ਚਾਰ ਡੰਗ ਚੋ ਕੇ ਲੈ ਜੇ।
ਲਓ ਵੀ ਸੱਜਣੋ, 13 ਕਿਲੋ ਦੁੱਧ ਕੰਡੇ ਵਾਲਾ ਤਿਆਰ ਜੀ, ਦੂਜਾ ਸੂਆ, ਬਹੁਤ ਚੰਗੀ ਝੋਟੀ, ਪਿੱਠ ਪੁੜੇ ਦੀ ਬਹੁਤ ਵਧੀਆ, ਥਣ ਲੇਵਾ ਬਹੁਤ ਜ਼ਿਆਦਾ ਚੰਗਾ, ਪੱਧਰ ਵਧੀਆ ਲੱਗਾ ਕਰਮ ਵਾਲੀ ਨੂੰ, ਪੂਰੀ ਸੋਹਣੀ ਸੁਨੱਖੀ ਝੋਟੀ ਆ।
ਐ ਠੰਡੀ ਧੀਰੀ, ਕੋਈ ਭੈਣ ਚੋਵੇ, ਭਰਾ ਚੋਵੇ ਕੋਈ ਉੱਠ ਮਾਰੀ ਕਰਨੀ।
ਇਹ ਕਰੋ ਚੈੱਕ, ਸਿੰਗ ਦੀ ਕੁਆਲਿਟੀ ਬਹੁਤ ਵਧੀਆ, ਪਿੱਠ ਪੁੜਾ, ਥਣ ਲੇਵਾ, ਕਿਸੇ ਵੀ ਪਾਸਿਓਂ ਨਹੀਂ ਝੋਟੀ ਸੱਜਣੋ ਖੁੰਝੀ। 13 ਕਿਲੋ ਦੁੱਧ ਤਿਆਰ ਆ। ਜੇ ਕੋਈ ਭੈਣ ਭਰਾ ਆਉਂਦਾ ਹੈ, ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰੇ।
ਬਾੜ ਸਾਹਿਬ, ਇੱਕ ਹੋਰ ਵਾਧਾ ਜੇ, ਮਗਰ ਵੀ ਕੱਟੀ ਜੇ।
ਹਾਂ, ਲਓ ਵੀ ਸੱਜਣੋ, ਕੱਟੇ ਨੂੰ ਇਹਨੇ ਕਰਮ ਵਾਲੀ ਨੇ ਜਨਮ ਦਿੱਤਾ ਹੈ। ਬਹੁਤ ਚੰਗੀ ਥਣ ਲੇਵੇ ਦੀ ਪੱਧਰ ਝੋਟੀ ਆ, ਪੂਰੀ ਸੋਹਣੀ ਸੁਨੱਖੀ ਆ। ਕਰੋ ਚੈੱਕ, ਕਰਮਾਂ ਵਾਲੀ 'ਚ ਬਹੁਤ ਵਾਧੇ ਆ, ਤਾਜ਼ੀ ਸੂਈ ਸਵਾਈ ਆ, ਨਵੀਂ ਆ ਝੋਟੀ, ਦੋ ਚਾਰ ਸੂਏ ਪੀ ਕੇ ਕੱਲ੍ਹ ਨੂੰ ਫੇਰ ਵਿਕ ਜੂਗੀ। 6-7 ਦਿਨਾਂ ਦਾ ਸੂਆ ਹੈ। ਆਹ ਬੱਚਾ ਜੇ ਮਗਰ ਇਹਦੇ।
ਆ 6 ਦਿਨ ਹੋਏ ਸੂਈ ਨੂੰ।
ਹਾਂਜੀ, 6 ਦਿਨਾਂ ਦੇ ਸੂਈ ਨੂੰ ਹੋ ਗਏ ਆ। ਕੱਟਾ ਬਹੁਤ ਵਧੀਆ ਸੋਹਣਾ ਹੈ। ਝੋਟੀ ਨੂੰ ਥਣ ਲੇਵਾ ਬਹੁਤ ਚੰਗਾ ਤੇ ਪੱਧਰ ਲੱਗਾ। ਇਹ ਕਰੋ ਸੱਜਣੋ ਚੈੱਕ, ਪੂਰਾ ਥਣਾਂ ਦਾ ਗੈਪ ਵਿਰਲ ਆਵੇ ਦੀ ਦੇਖੋ, ਪੂਰੀ ਵੰਡ ਵਿਰਲ ਬਹੁਤ ਸੋਹਣੀ।
ਪੋਲੀ ਪਾਲੀ ਬਹੁਤ ਜ਼ਿਆਦੀ।
ਆ ਬੇਲ ਵੇਖੋ ਕਰਮ ਵਾਲੀ ਦੀ।
ਹਾਂ, ਸਿੰਗਲ ਹੱਡੀ ਦੀ ਹੈ ਵੇਖੋ, ਲਮਾਈ ਬਹੁਤ ਜ਼ਿਆਦੀ ਆ।
ਹਾਂ, ਬੋਲ ਦਈਏ ਜੀ ਜੈਸ ਨੋ ਵਾਲਾ ਮੁੱਲ ਇਹਦਾ ਵੀ।
ਇਹਦਾ ਮੁੱਲ ਬਾੜ ਸਾਹਿਬ ਇਹਦਾ 1.15 ਜੀ।
1.15 ਕਰ ਦਈਏ ਮਾਣ ਤਾਣ।
ਹਾਂ, 1.10 ਦੀ ਦੇ ਦਈਏ।
1.10 ਚੋਂ ਕਰੀਏ,
1.7 ਦੀ ਦੇ ਦਿਆਂਗੇ।
1.5 ਦੀ ਨਾ ਜਾਣ ਦਈਏ।
ਚਲ 1.5 ਦੀ, 1.5 ਚ 200 ਛੋੜ ਹੀ ਹੋਣੀ ਜੇ।
ਲਓ ਸੱਜਣੋ, 1,05,000 ਦਾ ਨਗੀਨਾ ਮਿਲ ਜੂ, 13 ਕਿਲੋ ਦੁੱਧ ਤਿਆਰ।
ਹਾਂ
ਭਾਵੇਂ ਕੋਈ ਭੈਣ ਭਰਾ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਖੜੇ। ਜੇ ਕੋਈ ਆਨਲਾਈਨ ਮੰਗਾਉਂਦਾ ਤੇ 12 ਦੇ ਮੰਗਾ ਲੇ, ਜੇ ਇੱਥੇ ਆਉਂਦਾ ਤੇ 13 ਕਿਲੋ ਆਪਦਾ ਨੈੱਟ 'ਚ ਹੋਵੇ।
ਹਾਂ ਹਾਂ,
1,05,000 ਦੀ ਲਾਸਟ ਤੁਹਾਨੂੰ ਮਿਲ ਜੂਗੀ ਝੋਟੀ।
ਭਾਈ ਇਹਨੇ ਭਾਅ ਮਿਲਣੀ ਨਹੀਂ ਕਿਸੇ ਝੋਟੀ ਲੈਣ ਜਾਓਗੇ ਤੇ।
ਝੋਟੀ ਬਹੁਤ ਚੰਗੀ ਆ, ਸੋਹਣੀ ਸੁਨੱਖੀ ਆ। 13 ਕਿਲੋ ਨਗੀਨੇ ਵਾਲੇ ਜਿਹੜੇ ਲੋਕ ਸਵਾ ਸਵਾ ਇੱਕ 30 ਸੁਣਾਉਂਦੇ ਆ, ਜੇ ਇਸ ਕਿੱਲੇ ਤੇ ਜਾਇਜ਼ ਆਈ ਆ ਤਾਂ ਤੁਹਾਨੂੰ ਜਾਇਜ਼ ਕੀਮਤ ਤੇ ਦੇ ਦਾਂਗੇ। ਝੋਟੀ ਬਹੁਤ ਚੰਗੀ ਆ। ਬੋਲ ਦਈਏ ਜੀ ਮੋਬਾਈਲ ਨੰਬਰ।
ਨੰਬਰ ਹੈਗਾ ਜੀ 97792 49006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ। ਲਓ ਵੀ ਸੱਜਣੋ, ਇਸ ਨੰਬਰ ਤੇ ਤੁਸੀਂ ਇਸ ਝੋਟੀ ਦੀ ਜਾਣਕਾਰੀ ਲੈ ਸਕਦੇ ਜੇ, 9779259006, ਪਿੰਡ ਡੱਲ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸੱਜਣੋ। ਮੁੱਲ ਜਾਇਜ਼ ਜੇ, ਲੁੱਟ ਲਓ ਮੇਲਾ।